ਗੁਰੂ ਦੀਆਂ ਪਿਆਰੀਆਂ ਭੁਜੰਗੀ ਫੌਜਾਂ ਨੂੰ, ਲਾਡਲੀਆਂ ਫੌਜਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੇ ਬੱਚਿਓ, ਜਿਸ ਤਰ੍ਹਾਂ ਆਪਣੀਆਂ ਗੁਰਮਤਿ ਦੀਆਂ ਕਲਾਸਾਂ ਚੱਲਦੀਆਂ ਨੇ, ਆਪਾਂ ਹਰ ਐਤਵਾਰੀ ਕੋਈ ਨਾ ਕੋਈ ਜਿਹੜੀ ਗੁਰੂ ਦੀ ਮੱਤ ਲੈ ਕੇ ਆਪਾਂ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਜਿਹੜੀ ਉਹ ਵਿਚਾਰ ਕਰਦੇ ਹਾਂ। ਜਿਵੇਂ ਆਪਾਂ ਨੇ ਪਹਿਲਾਂ ਵਿਚਾਰ ਕੀਤੀ ਸੀ ਵੀ ਹਨੇਰੇ ਤੋਂ ਸਾਰੇ ਬੱਚੇ ਡਰਦੇ ਸੀ ਨਾ, ਸਾਰਿਆਂ ਨੂੰ ਡਰ ਲੱਗਦਾ ਸੀਗਾ। ਫਿਰ ਤੁਹਾਨੂੰ ਦੱਸਿਆ ਵੀ ਜਦੋਂ ਅਸੀਂ ਹਨੇਰੇ ਦੇ ਵਿੱਚ ਕਿਤੇ ਜਾਣਾ, ਅਸੀਂ ਕੀ ਕਰਨਾ? ਗੁਰੂ ਦੇ ਸ਼ਬਦ ਦਾ ਸਿਮਰਨ ਕਰਨਾ, ਗੁਰੂ ਦੇ ਸ਼ਬਦ ਦਾ ਰੱਖਿਆ ਚੱਕਰ ਬਣਾਉਣਾ। ਕਿਹਨਾਂ ਕਿਹਨਾਂ ਨੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ? ਸਾਰਿਆਂ ਨੇ ਹੀ। ਹੁਣ ਜਦੋਂ ਤੁਸੀਂ ਹਨੇਰੇ ਦੇ ਵਿੱਚ ਜਾਂਦੇ ਹੋ, ਤੁਹਾਨੂੰ ਡਰ ਤਾਂ ਨਹੀਂ ਲੱਗਦਾ? ਕਿਉਂ ਨਹੀਂ ਲੱਗਦਾ? ਕਿਉਂਕਿ ਗੁਰੂ ਦਾ ਸਿਮਰਨ ਕਰਕੇ ਅਸੀਂ ਆਲੇ ਦੁਆਲੇ ਰੱਖਿਆ ਚੱਕਰ ਬਣਾ ਲੈਂਦੇ ਹਾਂ। ਫਿਰ ਤੁਸੀਂ ਕਹਿੰਦੇ ਸੀ ਵੀ ਸਾਨੂੰ ਭੂਤਾਂ ਪ੍ਰੇਤਾਂ ਤੋਂ ਬਹੁਤ ਡਰ ਲੱਗਦਾ ਨਾ। ਹੁਣ ਅੱਜ ਅਸੀਂ ਗੁਰੂ ਤੋਂ ਸਿੱਖਿਆ ਲੈ ਕੇ ਵਿਚਾਰ ਕਰਾਂਗੇ, ਫਿਰ ਜਿਹੜਾ ਤੁਹਾਨੂੰ ਭੂਤਾਂ ਪ੍ਰੇਤਾਂ ਤੋਂ ਵੀ ਜਿਹੜਾ ਡਰ ਨਹੀਂ ਲੱਗਣਾ, ਕਿਉਂਕਿ ਅੱਜ ਆਪਾਂ ਗੁਰੂ ਤੋਂ ਸਿੱਖਿਆ ਲੈਣੀ ਆ ਵੀ ਭੂਤ ਪ੍ਰੇਤ ਕੌਣ ਨੇ, ਮਾਨਸ ਕੌਣ ਹੈ, ਹੰਸ ਕੌਣ ਹੈ ਤੇ ਪ੍ਰੇਤ ਕੌਣ ਹੈ। ਠੀਕ ਹੈ। ਹੁਣ ਜਦੋਂ ਮਨ ਅਕਾਲ ਪ੍ਰਮੁੱਖ ਪੁਰਖ ਪਰਮਾਤਮਾ ਦੇ ਸਨਮੁਖ ਰਹਿੰਦਾ, ਆਪਣੇ ਮੂਲ ਦੇ ਨਾਲ ਜੁੜਿਆ ਰਹਿੰਦਾ, ਨਾਮ ਦੇ ਨਾਲ ਲਿਵ ਜੁੜੀ ਰਹਿੰਦੀ ਹੈ, ਉਸ ਵੇਲੇ ਜਿਹੜਾ ਇਹ ਮਨ ਆ ਨਾ, ਇਹ ਪਰਮਹੰਸ, ਭਗਤ, ਸੰਤ, ਸਾਧੂ ਹੁੰਦਾ। ਸਤਯੁਗ ਦੇ ਵਿੱਚ ਇਹ ਪਰਮਹੰਸ ਸੀ, ਸਾਧੂ ਸੀ, ਭਗਤ ਸੀ, ਪਰ ਉਸ ਸਮੇਂ ਵੀ ਸਾਰੇ ਲੋਕ ਜਿਹੜੇ ਨੇ ਨਾ, ਉਹ ਪਰਮਾਤਮਾ ਨੂੰ, ਸੱਚ ਨੂੰ ਨਹੀਂ ਪਹਿਚਾਣ ਸਕੇ, ਨਹੀਂ ਮਿਲ ਸਕੇ। ਉਸ ਤੋਂ ਬਾਅਦ ਜਦੋਂ ਮਨ ਆਪਣੀ ਕਾਇਆ ਦੇ ਨਾਲ ਜੁੜ ਜਾਂਦਾ, ਭਾਵ ਆ ਸਰੀਰ ਦੇ ਨਾਲ, ਆਪਣੇ ਸਰੀਰ ਦੇ ਨਾਲ ਜੁੜ ਜਾਂਦਾ ਔਰ ਹਉਮੈ ਦੇ ਵਿੱਚ ਕਰਮ ਕਰਨ ਲੱਗ ਜਾਂਦਾ। ਹਉਮੈ ਮਤਲਬ ਮੈਂ ਕੀਤਾ, ਮੈਂ ਕਰ ਦਵਾਂਗਾ, ਹਨਾ, ਇਹਨੂੰ ਹਉਮੈ ਕਹਿੰਦੇ ਨੇ। ਉਦੋਂ ਜਿਹੜਾ ਇਹ ਮਨ ਹੈ, ਇਹ ਮਾਨਸ ਬਣ ਜਾਂਦਾ। ਜਿਵੇਂ ਦੁਆਪਰ ਤੇ ਤ੍ਰੇਤੇ ਦੇ ਵਿੱਚ ਕੋਈ ਵਿਰਲਾ ਵਿਰਲਾ ਸੀ ਜਿਹਨੇ ਹਉਮੈ ਨੂੰ ਖਤਮ ਕਰਕੇ ਸੱਚ ਦੀ ਪਹਿਚਾਣ ਕੀਤੀ ਹੈ, ਪਰ ਜਦੋਂ ਦੁਆਪਰ ਤੇ ਤ੍ਰੇਤਾ, ਇਹਦੇ ਵਿੱਚ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਈਰਖਾ, ਦੁਵੈਤ ਔਰ ਨਫ਼ਰਤ ਵੱਧ ਗਈ, ਥੋੜ੍ਹਾ ਜਿਹਾ ਭਗਤੀ ਭਾਵ ਪਰਮੇਤ ਪਰਮਾਤਮਾ ਦੇ ਪ੍ਰਤੀ ਘਟ ਗਿਆ। ਇੱਥੇ ਇਹਨੂੰ ਮਾਨਸ ਕਿਹਾ ਗਿਆ। ਹੁਣ ਕਲਯੁਗ ਦੇ ਵਿੱਚ ਜਿਹਦੀ ਲਿਵ ਪਰਮਾਤਮਾ ਤੋਂ ਟੁੱਟ ਜਾਵੇ, ਜਿਹੜਾ ਸੱਚ ਨੂੰ ਭੁੱਲ ਜਾਵੇ, ਜਿਹੜਾ ਆਪਣੇ ਮੂਲ ਤੋਂ ਟੁੱਟ ਜਾਵੇ, ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਸੰਗੀ ਸਾਥੀ ਬਣ ਜੇ, ਜਿਹਦੇ ਅੰਦਰ ਹਉਮੈ, ਹੰਕਾਰ, ਈਰਖਾ, ਦੁਵਿਧਾ, ਨਫ਼ਰਤ ਹੋਵੇ, ਉਹਨੂੰ ਕਲਯੁਗ ਦੇ ਵਿੱਚ ਪ੍ਰੇਤ ਕਹਿੰਦੇ ਨੇ। ਹੁਣ ਜਿਵੇਂ ਗੁਰਬਾਣੀ ਦੇ ਵਿੱਚ ਮਹਾਰਾਜ ਜੀਆਂ ਨੇ ਦੱਸਿਆ, ਆਪਾਂ ਨੇ ਸਤਿਗੁਰ ਵੀ, ਸਤਯੁਗ ਵੀ ਵਿਚਾਰ ਲਿਆ, ਤ੍ਰੇਤਾ ਤੇ ਦੁਆਪਰ ਵੀ ਵਿਚਾਰ ਲਿਆ ਤੇ ਆਪਾਂ ਨੇ ਕਲਯੁਗ ਵੀ ਵਿਚਾਰ ਲਿਆ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਕਲ ਮਹਿ ਪ੍ਰੇਤ ਜਿਨੀ ਨਾਮ ਨਾ ਪਛਾਤਾ, ਸਤਯੁਗ ਪਰਮਹੰਸ ਵਿਚਾਰੀ, ਦੁਆਪਰ ਤ੍ਰੇਤਾ ਮਾਨਸ ਵਰਤ ਹੈ, ਬਿਰਲੇ ਹਉਮੈ ਮਾਰੀ। ਹੁਣ ਆਪਾਂ ਗੱਲ ਕਰਨੀ ਹੈ ਪ੍ਰੇਤ ਦੀ। ਹੁਣ ਉਹ ਮਨ ਪ੍ਰੇਤ ਹੈ ਜਿਹੜਾ ਪਰਮਾਤਮਾ ਤੋਂ ਟੁੱਟ ਜਾਏ, ਪਰਮਾਤਮਾ ਦੇ ਨਾਮ ਨੂੰ ਭੁੱਲ ਜਾਏ, ਆਪਣੇ ਮੂਲ ਤੋਂ ਟੁੱਟ ਜਾਏ, ਕਾਮ ਕ੍ਰੋਧ ਮੋਹ ਹੰਕਾਰ ਲੋਭ ਦਾ ਸਹਾਰਾ ਲੈ ਕੇ ਈਰਖਾ, ਨਿੰਦਿਆ, ਚੁਗਲੀ, ਦਵੈਤ ਦੇ ਵਿੱਚ ਲਿਵ ਦੇ ਰਸਤੇ ਨੂੰ ਛੱਡ ਕੇ ਧਾਤ ਦੇ ਰਸਤੇ ਦੇ ਉੱਤੇ ਚੱਲਦਾ, ਉਹਨੂੰ ਪ੍ਰੇਤ ਕਹਿੰਦੇ ਨੇ। ਹੁਣ ਜਿਹੜਾ ਪ੍ਰੇਤ ਦੀ ਤੁਸੀਂ ਗੱਲ ਕਰਦੇ ਹੋ, ਜਿਸ ਪ੍ਰੇਤ ਤੋਂ ਤੁਸੀਂ ਡਰਦੇ ਹੋ, ਉਹ ਤੁਸੀਂ ਕਿਸੇ ਨੇ ਦੇਖਿਆ? ਨਹੀਂ ਦੇਖਿਆ ਨਾ, ਕਿਉਂਕਿ ਜਿਹੜੇ ਪ੍ਰੇਤ ਦੀ ਗੁਰਬਾਣੀ ਗੱਲ ਕਰਦੀ ਹੈ ਉਹਨੂੰ ਸਾਰਿਆਂ ਨੇ ਦੇਖਿਆ। ਇੱਕ ਉਹ ਪ੍ਰੇਤ ਹੈ ਵੀ ਜਿਹੜਾ ਕਿਸੇ ਨੇ ਵੀ ਨਹੀਂ ਦੇਖਿਆ। ਜਿਵੇਂ ਹੁਣ ਤੁਸੀਂ ਆਪਣੇ ਮਾਂ ਪਿਓ ਨੂੰ ਪੁੱਛਦੇ ਹੋ, ਤੁਹਾਡੇ ਮਾਂ ਪਿਓ ਦੱਸਦੇ ਨੇ ਵੀ ਪ੍ਰੇਤ ਦਾ ਡਰ ਦਿਖਾਉਂਦੇ ਨੇ ਤੁਹਾਨੂੰ। ਹੁਣ ਤੁਸੀਂ ਪੁੱਛਦੇ ਹੋ ਵੀ ਡੈਡੀ ਪਾਪਾ ਜੀ ਤੁਸੀਂ ਪ੍ਰੇਤ ਦੇਖਿਆ? ਉਹ ਕਹਿੰਦੇ ਅਸੀਂ ਨਹੀਂ ਦੇਖਿਆ। ਫਿਰ ਉਹ ਕਹਿੰਦੇ ਵੀ ਅਸੀਂ ਆਪਣੇ ਮਾਂ ਪਿਓ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਵੀ ਨਹੀਂ ਦੇਖਿਆ। ਗਾਂਹ ਉਹ ਕਹਿੰਦੇ ਵੀ ਅਸੀਂ ਆਪਣੇ ਮਾਂ ਪਿਓ ਨੂੰ ਪੁੱਛਿਆ ਸੀ, ਉਹਨਾਂ ਨੇ ਵੀ ਨਹੀਂ ਦੇਖਿਆ। ਭਾਵ ਅਸੀਂ ਨਹੀਂ ਦੇਖਿਆ, ਸਾਡੇ ਮਾਤਾ ਪਿਤਾ ਨੇ ਨਹੀਂ ਦੇਖਿਆ, ਸਾਡੇ ਦਾਦਾ ਦਾਦੀ ਨੇ ਨਹੀਂ ਦੇਖਿਆ, ਸਾਡੇ ਪੜਦਾਦਾ ਪੜਦਾਦੀ ਨੇ ਨਹੀਂ ਦੇਖਿਆ। ਜਿਹੜਾ ਪ੍ਰੇਤ ਸਾਡੇ ਚੋਂ ਕਿਸੇ ਨੂੰ ਦਿਖਾਈ ਨਹੀਂ ਦਿਆ, ਉਹ ਪ੍ਰੇਤ ਜਿਹੜਾ ਨਾ ਉਹ ਮਾਲਕ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਉਹ ਭੈ ਦੇ ਵਿੱਚ ਹੈ। ਹੁਣ ਜਿਹੜੇ ਪਰਮਾਤ ਜਿਹੜੇ ਪ੍ਰੇਤ ਦੀ ਸਾਨੂੰ ਗੁਰਬਾਣੀ ਗੱਲ ਕਰਦੀ ਹੈ ਵੀ ਜਿਵੇਂ ਮਹਾਰਾਜ ਨੇ ਕਿਹਾ ਨਾ, ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ, ਉਹ ਪ੍ਰੇਤ ਕੌਣ ਹੈ? ਹੁਣ ਉਹ ਪ੍ਰੇਤ ਉਹ ਹੈ ਜਿਹਦੇ ਅੰਦਰ ਦਇਆ ਨਹੀਂ, ਜਿਹਦੇ ਅੰਦਰ ਭਾਵਨਾ ਨਹੀਂ, ਜਿਹਦੇ ਅੰਦਰ ਪ੍ਰੇਮ ਨਹੀਂ, ਸਿਰਫ ਹੰਕਾਰ ਹੀ ਹੰਕਾਰ ਹੈ, ਗੁੱਸਾ ਹੀ ਗੁੱਸਾ ਹੈ, ਕ੍ਰੋਧ ਹੀ ਕ੍ਰੋਧ ਹੈ, ਉਹਦੀਆਂ ਦ੍ਰਿਸ਼ਟੀ ਦੇ ਵਿੱਚ ਕਾਮ ਵਾਸ਼ਨਾਵਾਂ ਨੇ, ਔਰ ਉਹ ਲਿਵ ਦੇ ਰਸਤੇ ਨੂੰ ਛੱਡ ਕੇ ਧਾਤ ਦੇ ਰਸਤੇ ਤੇ ਚੱਲਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸੰਗੀ ਸਾਥੀ ਬਣ ਜਾਂਦਾ। ਉਹਨੂੰ ਰਿਸ਼ਤੇ ਨਾਤੇ ਭੁੱਲ ਜਾਂਦੇ ਨੇ, ਉਹਨੂੰ ਵੱਡਾ ਛੋਟਾ ਭੁੱਲ ਜਾਂਦਾ। ਉਹਨੂੰ ਕਲਯੁਗ ਦੇ ਵਿੱਚ ਮਹਾਰਾਜ ਪ੍ਰੇਤ ਦੱਸਦੇ ਨੇ, ਕਹਿੰਦੇ ਉਹ ਪ੍ਰੇਤ ਹੈ। ਉਹ ਕਰਮ ਕੀ ਕਰਦਾ? ਹੁਣ ਜਿਹੜਾ ਇਹ ਪ੍ਰੇਤ ਕਰਮ ਕਰਦਾ, ਉਹ ਉਹ ਪ੍ਰੇਤ ਕੰਮ ਨਹੀਂ ਕਰਦਾ ਜਿਹੜਾ ਦਿਖਾਈ ਨਹੀਂ ਦਿੰਦਾ। ਹੁਣ ਜਦੋਂ ਇਹ ਪ੍ਰੇਤ ਹੈ ਜਿਹੜਾ ਜਿਹੜਾ ਕਲਯੁਗ ਦੇ ਵਿੱਚ ਸਾਨੂੰ ਮਹਾਰਾਜ ਨੇ ਦੱਸੀਆਂ ਨਿਸ਼ਾਨੀਆਂ, ਹੁਣ ਇਹ ਕੀ ਕਰਦਾ? ਜਦੋਂ ਤੁਸੀਂ ਘਰਾਂ ਦੇ ਵਿੱਚੋਂ ਨਿਕਲਦੇ ਆ ਨਾ, ਇਹ ਤੁਹਾਡੇ ਮਗਰ ਲੱਗ ਜਾਂਦਾ।
ਇਹ ਪ੍ਰੇਤ। ਹੁਣ ਇਹਨੂੰ ਇਹ ਨਹੀਂ ਪਤਾ ਵੀ ਇਹ ਬੱਚੀ ਹੈ ਜਾਂ ਇਹ ਬੱਚਾ ਹੈ, ਇਹ ਬਜ਼ੁਰਗ ਹੈ, ਇਹ ਸਿਆਣਾ, ਇਹਨੂੰ ਇਹ ਪਤਾ ਨਹੀਂ। ਹੁਣ ਜਿਹੜਾ ਇਹ ਪ੍ਰੇਤ ਹੈ, ਇਹ ਪ੍ਰੇਤ ਕੀ ਕਰਦਾ? ਪਹਿਲਾਂ ਤਾਂ ਚਾਹੇ ਉਹ ਬੱਚੀ ਹੈ, ਚਾਹੇ ਉਹ ਬੱਚਾ ਹੈ, ਚਾਹੇ ਉਹ ਬਿਰਧ ਹੈ, ਪਹਿਲਾਂ ਤਾਂ ਇਹ ਸਰੀਰਾਂ ਦੀ ਬੇਅਦਬੀ ਕਰਦਾ, ਫਿਰ ਇਹ ਸਰੀਰਾਂ ਨੂੰ ਨੋਚ-ਨੋਚ ਕੇ ਖਾਂਦਾ। ਭਾਵ ਉਹ ਦਰਿੰਦਗੀ ਦੇ ਉੱਤੇ ਆ ਜਾਂਦਾ ਜਿਹੜੀ ਦਰਿੰਦਗੀ ਪਸ਼ੂ ਪੰਛੀ ਵੀ ਨਹੀਂ ਕਰਦੇ। ਤੁਸੀਂ ਸਮਝ ਗਏ ਨਾ? ਇਹ ਪ੍ਰੇਤ ਠੱਗੀਆਂ, ਚੋਰੀਆਂ, ਡਕੈਤੀਆਂ ਕਰਦਾ। ਹੁਣ ਸਾਨੂੰ ਜ਼ਰੂਰਤ ਹੈ ਇਹੋ ਜਿਹੇ ਪ੍ਰੇਤਾਂ ਤੋਂ ਡਰਨੇ ਦੀ। ਇਹ ਪ੍ਰੇਤ ਕਿਸੇ ਵੀ ਭੇਖ ਦੇ ਵਿੱਚ ਆ ਸਕਦਾ, ਕਿਸੇ ਵੀ ਭੇਖ ਦੇ ਵਿੱਚ। ਹੁਣ ਤੁਹਾਨੂੰ ਜ਼ਰੂਰਤ ਹੈ ਇਹੋ ਜਿਹੇ ਪ੍ਰੇਤਾਂ ਦੀ ਪਰਖ ਕਰਨੇ ਦੀ। ਹੁਣ ਮਹਾਰਾਜ ਨੇ ਤੁਹਾਨੂੰ ਤਿੰਨੇ ਅਵਸਥਾਵਾਂ ਸਮਝਾ ਦਿੱਤੀਆਂ। ਜਿਹਦੇ ਅੰਦਰ ਪ੍ਰੇਮ ਹੈ, ਪਿਆਰ ਹੈ, ਪਰਮਾਤਮਾ ਤੋਂ ਡਰਦਾ ਹੈ, ਆਪਣੇ ਮੂਲ ਨਾਲ ਜੁੜਿਆ ਹੋਇਆ, ਲਿਵ ਦੇ ਰਸਤੇ ਦੇ ਉੱਤੇ ਆਪਣਾ ਜੀਵਨ ਬਤੀਤ ਕਰਦਾ ਹੈ, ਪਰਮਾਤਮਾ ਦੀ ਮੱਤ ਦੇ ਅਨੁਸਾਰ ਜੀਵਨ ਬਤੀਤ ਕਰਦਾ, ਉਹਨੂੰ ਭਗਤ, ਸੰਤ, ਪਰਮਹੰਸ ਕਹਿੰਦੇ ਨੇ। ਹੁਣ ਜਿਹੜਾ ਈਰਖਾ, ਦੁਵਿਧਾ ਆਪਣੇ ਅੰਦਰ ਤੇ ਹਉਮੈ ਮਾਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਮਾਨਸ ਕਹਿੰਦੇ ਨੇ। ਹੁਣ ਜਿਹਨੂੰ ਪਤਾ ਹੀ ਕੱਖ ਨਹੀਂ, ਭਾਵ ਅੱਖਾਂ ਹੁੰਦੇ ਹੋਏ ਦਿਖਦਾ ਨਹੀਂ, ਕੰਨ ਹੁੰਦੇ ਹੋਏ ਸੁਣਦਾ ਨਹੀਂ ਤੇ ਰਸਨਾ ਹੁੰਦੇ ਹੋਏ ਬੋਲਦਾ। ਭਾਵ ਇਹ ਹੈ ਵੀ ਚਾਹੇ ਉਹ ਬੱਚੀ ਹੈ, ਚਾਹੇ ਉਹ ਬੱਚਾ ਹੈ, ਚਾਹੇ ਉਹ ਛੋਟੀ ਹੈ, ਚਾਹੇ ਉਹ ਵੱਡਾ ਹੈ, ਚਾਹੇ ਉਹ ਬਜ਼ੁਰਗ ਹੈ, ਇਹ ਕੀ ਕਰਦਾ? ਉਹਨਾਂ ਦੇ ਸਰੀਰਾਂ ਦੇ ਖਿਲਵਾੜ ਕਰਦਾ, ਉਹਨਾਂ ਦੇ ਸਰੀਰਾਂ ਦੀਆਂ ਬੇਅਦਬੀਆਂ ਕਰਕੇ ਉਹਨਾਂ ਨੂੰ ਨੋਚ-ਨੋਚ ਕੇ ਖਾਂਦਾ। ਹੁਣ ਅਸੀਂ ਇਹੋ ਜਿਹੇ ਪ੍ਰੇਤ ਤੋਂ ਡਰਨਾ ਹੈ। ਸਾਨੂੰ ਅੱਜ ਜ਼ਰੂਰਤ ਹੈ ਸੁਚੇਤ ਹੋਣ ਦੀ, ਠੀਕ ਹੈ। ਮਾਂ ਪਿਓਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਔਰ ਮਾੜੇ ਚੰਗੇ ਦੀ ਪਰਖ ਕਰਨੀ ਸਿਖਾਓ, ਔਰ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਬਰਗਰ, ਪੀਜੇ, ਮੋਮਸਾਂ ਨੂੰ ਛੱਡ ਕੇ ਚੰਗੀ ਖੁਰਾਕ ਦੇ ਨਾਲ ਜੋੜੋ, ਤਾਂ ਜੋ ਇਹ ਸਰੀਰ ਪੱਖੋਂ ਥੋੜ੍ਹੇ ਜਿਹੇ ਤਕੜੇ ਹੋਣ ਔਰ ਜਿਹੜੇ ਪ੍ਰੇਤ ਫਿਰਦੇ ਨੇ ਇਹਨਾਂ ਦੇ ਸਾਹਮਣਾ ਕਰ ਸਕਣ। ਔਰ ਮਨ ਪੱਖੋਂ ਵੀ ਬਲਵਾਨ ਕਰਨਾ, ਮਨ ਪੱਖੋਂ ਬਲਵਾਨ ਕਰਨ ਵਾਸਤੇ ਇਹਨਾਂ ਨੂੰ ਗੁਰੂ ਦੀ ਸੰਗਤ ਵਿੱਚ ਭੇਜਣਾ, ਬਾਣੇ ਤੇ ਬਾਣੇ ਨਾਲ ਜੋੜਨਾ, ਸਿਮਰਨ ਦੇ ਨਾਲ ਜੋੜਨਾ, ਤਾਂ ਜੋ ਮਨ ਨੂੰ ਮਨ ਦੀ ਖੁਰਾਕ ਮਿਲ ਸਕੇ, ਇਹ ਮਨ ਬਲਵਾਨ ਹੋ ਸਕੇ, ਕਿਉਂਕਿ ਮਨ ਕਮਜ਼ੋਰ ਹੈ। ਔਰ ਕਿਤੇ ਨਾ ਕਿਤੇ ਸੰਗਤ ਦੇ ਵਿੱਚ ਆ ਕੇ ਇਹ ਇਸ ਚੀਜ਼ ਨੂੰ ਸਮਝ ਸਕਣ ਕਿ ਸਾਹਮਣੇ ਵਾਲਾ ਪ੍ਰੇਤ ਹੈ ਜਾਂ ਮਾਨਸ ਹੈ ਜਾਂ ਇਹ ਸੰਤ ਹੈ ਜਾਂ ਭਗਤ ਹੈ। ਸੋ ਇਹੋ ਗਿਆਨ ਲੈਣ ਵਾਸਤੇ ਅਸੀਂ ਸਾਰਿਆਂ ਨੇ ਸੰਗਤ ਦੇ ਨਾਲ ਜੁੜਨਾ, ਸਿਮਰਨ ਦੇ ਨਾਲ ਜੁੜਨਾ, ਕੋਸ਼ਿਸ਼ ਕਰਨੀ ਹੈ ਵੀ ਇਹੋ ਜਿਹੇ ਪ੍ਰੇਤਾਂ ਨੂੰ ਪਰਖ ਲੈਣਾ, ਇਹੋ ਜਿਹੇ ਪ੍ਰੇਤਾਂ ਦੀ ਅਸੀਂ ਪਹਿਚਾਣ ਕਰਨੀ ਹੈ।
ਸੋ ਇਹ ਜਿਹੇ ਪ੍ਰੇਤਾਂ ਤੋਂ ਬਚਣ ਵਾਸਤੇ ਸਾਨੂੰ ਸਤਿਗੁਰੂ ਦਾ ਓਟ ਆਸਰਾ ਲੈਣਾ ਪੈਣਾ। ਮਨ ਦੀ ਖੁਰਾਕ ਅੰਮ੍ਰਿਤ ਰਸ ਉਹ ਸੰਗਤ ਕਰਕੇ ਹਾਸਲ ਹੁੰਦੀ ਹੈ। ਸੰਗਤ ਦੇ ਵਿੱਚ ਮਨ ਬਲਵਾਨ ਬਣਦਾ ਔਰ ਸਰੀਰ ਪੱਖੋਂ ਵੀ ਅਸੀਂ ਜਿਹੜੇ ਆ ਨਾ ਉਹ ਤਗੜੇ ਤੇ ਬਲਵਾਨ ਬਣਨਾ। ਠੀਕ ਹੈ ਕਿ ਨਹੀਂ? ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਪ੍ਰੇਤ ਕੌਣ ਹੁੰਦਾ ਹੈ। ਕੌਣ ਹੁੰਦਾ ਪ੍ਰੇਤ? ਜਿਹੜਾ ਸਰੀਰਾਂ ਦੇ ਨਾਲ ਖਿਲਵਾੜ ਕਰਦਾ ਹੈ, ਖਿਲਵਾੜ ਕਰਕੇ ਸਰੀਰਾਂ ਨੂੰ ਨੋਚ-ਨੋਚ ਕੇ ਖਾਂਦਾ ਹੈ। ਇਹ ਹੁਣ ਤੁਸੀਂ ਜਿਉਂਦੇ ਜੀ ਪ੍ਰੇਤ ਦੇਖਦੇ ਆ ਨਾ, ਅੱਜ ਕੱਲ੍ਹ ਸਾਰੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖਦੇ ਹੋ ਵੀ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ, ਸਾਰੇ ਹੀ ਬੱਚੇ ਜਾਣਦੇ ਆ ਨਾ। ਇਹੋ ਜਿਹੇ ਪ੍ਰੇਤਾਂ ਤੋਂ ਅਸੀਂ ਬਚਣਾ। ਜਿਹੜਾ ਪ੍ਰੇਤ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਂਦੇ ਨੇ, ਉਹ ਪ੍ਰੇਤ ਜਿਹੜਾ ਤੁਹਾਨੂੰ ਨਹੀਂ ਦਿਖਾਈ ਦਿੱਤਾ ਜਾਂ ਸਾਡੇ ਮਾਂ ਪਿਓ ਨੂੰ ਨਹੀਂ ਦਿਖਾਈ ਦਿੱਤਾ, ਸਾਡੇ ਦਾਦਾ ਦਾਦੀ ਨੂੰ ਨਹੀਂ ਦਿਖਾਈ ਦਿੱਤਾ, ਸਾਡੇ ਪੜਦਾਦਾ ਪੜਦਾਦੀ ਨੂੰ ਨਹੀਂ ਦਿਖਾਈ ਦਿੱਤਾ, ਉਹ ਪ੍ਰੇਤ ਪਰਮਾਤਮਾ ਦੇ ਹੁਕਮ ਵਿੱਚ ਆ, ਉਹ ਕਿਸੇ ਨੂੰ ਕੁਛ ਨਹੀਂ ਕਹਿੰਦਾ। ਉਹ ਪ੍ਰੇਤ ਤੋਂ ਡਰਨੇ ਦੀ ਲੋੜ ਨਹੀਂ, ਕਿਉਂਕਿ ਉਹਨੂੰ ਪਰਮਾਤਮਾ ਦਾ ਭੈ ਹੈ। ਹੁਣ ਡਰਨਾ ਕਿਹੜੇ ਪ੍ਰੇਤ ਤੋਂ ਆ? ਆ ਜਿਹੜੇ ਜਿਉਂਦੇ ਜੀ ਫਿਰਦੇ ਨੇ, ਜਿਹੜੇ ਸਰੀਰਾਂ ਦੇ ਨਾਲ ਖਿਲਵਾੜ ਕਰਦੇ ਨੇ, ਸਰੀਰਾਂ ਨੂੰ ਨੋਚ-ਨੋਚ ਕੇ ਖਾਂਦੇ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਇਹ ਬੱਚੀ ਹੈ ਕਿ ਬੱਚਾ ਹੈ। ਠੀਕ ਹੈ ਨਾ? ਅੱਜ ਤੋਂ ਡਰਨਾ ਕਿਹੜੇ ਪ੍ਰੇਤ ਤੋਂ ਹੈ? ਜਿਹੜੇ ਜਿਉਂਦੇ ਜੀ ਫਿਰਦੇ ਨੇ, ਉਹਨਾਂ ਤੋਂ ਡਰਨਾ। ਜਿਹੜਾ ਪ੍ਰੇਤ ਦਿਖਾਈ ਨਹੀਂ ਦਿੰਦਾ ਉਹਦੇ ਕੋਲੋਂ ਨਹੀਂ ਡਰਨਾ। ਸੋ ਆਓ ਆਪਾਂ ਹੁਣ ਸਾਰੇ ਹੀ ਆਪਣੇ ਆਲੇ ਦੁਆਲੇ ਗੁਰੂ ਦੇ ਸ਼ਬਦ ਦਾ ਰੱਖਿਆ ਚੱਕਰ ਬਣਾਈਏ, ਤਾਂ ਜੋ ਇਹ ਅਸੀਂ ਪ੍ਰੇਤਾਂ ਦਾ ਡਟ ਕੇ ਸਾਹਮਣਾ ਕਰ ਸਕੀਏ। ਆਓ ਸਾਰੇ ਹੀ ਗੁਰਮੁਖ ਪਿਆਰੇ ਜਪੀਏ, ਵਾਹਿਗੁਰੂ ਵਾਹਿਗੁਰੂ ਵਾਹ।